ਆਪਾਂ ਜੀ ਇਹ ਜਵਾਰ ਮਸਾਲਾ ਰੋਟੀ ਬਣਾਈ ਹੈਗੀ ਆ। ਦੇਖੋ ਜੀ, ਇਹ ਬਹੁਤ ਹੀ ਵਧੀਆ ਬਣੀ ਆ ਤੇ ਬਹੁਤ ਹੀ ਜ਼ਿਆਦਾ ਕ੍ਰਿਸਪੀ ਹੈਗੀ ਆ। ਬਹੁਤ ਜ਼ਿਆਦਾ ਆਪਾਂ ਇਹਦੇ ਵਿੱਚ ਸਪਾਈਸ ਤੇ ਹਾਂਜੀ ਪਾਏ ਹੈਗੇ ਆ, ਧਨੀਆ, ਗ੍ਰੀਨ ਪੈਪਰ, ਕੈਰਟ, ਹਾਂਜੀ, ਤੇ ਥੋੜ੍ਹੇ ਜਿਹੇ ਆਪਾਂ ਸੁੱਕੇ ਮਸਾਲੇ ਪਾਏ ਆ ਤੇ ਬਹੁਤ ਵਧੀਆ ਰੋਟੀ ਬਣੀ ਆ। ਤੁਸੀਂ ਵੀ ਜੀ ਇਸ ਤਰ੍ਹਾਂ ਇਹ ਜਵਾਰ ਮਸਾਲਾ ਰੋਟੀ ਬਣਾਉਣੀ, ਜਿਹੜੀ ਕਿ ਸਿਹਤ ਦੇ ਵਾਸਤੇ ਬਹੁਤ ਹੀ ਜ਼ਿਆਦਾ ਗੁੱਡ ਆ। ਚਲੋ ਜੀ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਆਪਾਂ ਇਹਨੂੰ ਕਿਸ ਤਰ੍ਹਾਂ ਬਣਾਇਆ। ਹੈਲੋ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਵਾਗਤ ਕਰਦੇ ਹਾਂ ਤੁਹਾਡਾ Ontario Garden & Kitchen ਦੇ ਵਿੱਚ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਚੜ੍ਹਦੀ ਕਲਾ ਦੇ ਵਿੱਚ ਰਹੋ। ਅੱਜ ਹੀ ਆਪਾਂ ਜਵਾਰ ਦੀ ਰੋਟੀ ਬਣਾ ਰਹੇ ਹਾਂ। ਆਪਣੇ ਕੋਲੇ ਜਵਾਰ ਦਾ ਆਟਾ ਹੈਗਾ ਆ। ਇਹ ਕਿਸੇ ਵੀ ਹਾਂਜੀ ਗਰੋਸਰੀ ਸਟੋਰ, ਭਾਰਤੀ ਸਟੋਰ ਤੋਂ ਮਿਲ ਜਾਂਦਾ। ਹਾਂਜੀ, ਇਹ ਜਵਾਰ ਦਾ ਆਟਾ, ਇਹ ਜੀ ਆਪਾਂ ਇੱਕ ਕੱਪ ਆਟੇ ਦਾ ਲੈਣਾ ਹੈਗਾ ਤੇ ਇੱਕ ਕੱਪ ਆਪਾਂ ਪਤੀਲੇ ਦੇ ਵਿੱਚ ਆਲਰੇਡੀ ਪਾਣੀ ਬੋਇਲ ਕਰਕੇ ਰੱਖਿਆ ਹੈਗਾ ਆ, ਬੋਇਲ ਹੁੰਦਾ ਪਾਣੀ। ਹਾਂਜੀ, ਇਹਦੇ ਵਿੱਚ ਥੋੜ੍ਹੇ ਜਿਹੇ ਆਪਾਂ ਜੀ ਇਹ ਮਸਾਲੇ ਪਾਉਣੇ ਹੈਗੇ ਆ। ਥੋੜ੍ਹਾ ਜਿਹਾ ਇਹ ਆਪਾਂ ਅੱਧਾ ਚਮਚਾ ਸਾਲਟ ਦਾ ਪਾਉਣਾ ਆ ਤੇ ਅੱਧਾ ਚਮਚਾ ਹੀ ਆਪਾਂ ਮਿਰਚ ਦਾ ਪਾਉਣਾ ਹੈਗਾ। ਅੱਧਾ ਚਮਚਾ ਆਪਾਂ ਅਜਵਾਇਣ ਪਾਉਣੀ ਆ ਤੇ ਗਰਮ ਮਸਾਲਾ ਪਾਵਾਂਗੇ। ਹਾਫ ਆਪਾਂ ਇਹਦੇ ਵਿੱਚ ਜੀ ਕੈਰਟ ਕੱਦੂਕਸ਼ ਰੱਖ ਕੇ ਕੀਤੀ ਹੋਈ ਹੈਗੀ ਹੈ ਕੱਦੂਕਸ਼, ਤੇ ਇਹ ਪਾਵਾਂਗੇ। ਇੱਕ ਗ੍ਰੀਨ ਅਨੀਅਨ ਪਾਵਾਂਗੇ ਤੇ ਥੋੜ੍ਹੇ ਜਿਹੇ ਆਪਾਂ ਧਨੀਆ ਤੇ ਗ੍ਰੀਨ ਪੈਪਰ ਤੇ ਪਾਲਕ ਦੇ ਦੋ ਪੱਤੇ ਹੈਗੇ ਜੀ, ਇਹ ਆਪਾਂ ਪਾਵਾਂਗੇ। ਹੁਣ ਜੀ ਆਪਾਂ ਕੀ ਕਰਨਾ, ਸਭ ਤੋਂ ਪਹਿਲਾਂ ਆਪਣਾ ਜਦੋਂ ਪਾਣੀ ਬੋਇਲ ਹੋ ਗਿਆ ਤੇ ਇੱਕ ਕੱਪ ਆਪਾਂ ਇਹ ਆਟੇ ਦਾ ਜਿਹੜਾ ਆ ਮਿਣ ਕੇ ਪਾ ਦੇਣਾ। ਇੱਕ ਕੱਪ ਹੀ ਆਪਣੇ ਕੋਲ ਪਾਣੀ ਦਾ ਹੈਗਾ ਆ। ਹਾਂਜੀ, ਇਹ ਜਵਾਰ ਦਾ ਆਟਾ ਹੈਗਾ ਆ। ਹਾਂਜੀ, ਇਹ ਮੱਕੀ ਦਾ ਆਟਾ ਨਹੀਂ ਹੈਗਾ, ਜਵਾਰ ਡਿਫਰੈਂਟ ਹੁੰਦੀ ਆ। ਹਾਂਜੀ, ਜਿੰਨਾ ਹੀ ਆਪਾਂ ਪਾਣੀ ਆ ਆਪਣੇ ਕੋਲ, ਉਨਾ ਹੀ ਆਪਾਂ ਇਹਦੇ ਵਿੱਚ ਆਟਾ ਪਾਉਣਾ ਹੈਗਾ ਮਿਣ ਕੇ। ਪਾਣੀ ਆਪਣਾ ਬੋਇਲ ਹੋਇਆ, ਹੁਣ ਆਪਾਂ ਸਟੋਵ ਬੰਦ ਕਰ ਦੇਣਾ ਤੇ ਇਹਦੇ ਵਿੱਚ ਆਪਾਂ ਹੁਣ ਜੀ ਇਹ ਆਟਾ ਪਾ ਦੇਣਾ ਹੈਗਾ ਆ। ਹਾਂਜੀ, ਇਹਦੇ ਵਿੱਚ ਹੀ ਆਪਾਂ ਹਾਫ ਜੀ ਇਹ ਸਾਲਟ ਪਾ ਦੇਣਾ, ਅੱਧਾ ਚਮਚਾ। ਵਿੱਚ ਜੀ ਆਪਾਂ ਗਰਮ ਮਸਾਲਾ ਪਾ ਦੇਣਾ ਹੈਗਾ ਆ, ਪੈਪਰ ਵੀ, ਹਾਂਜੀ, ਮਿਰਚ ਵੀ ਪਾ ਦੇਣੀ ਹੈਗੀ ਆ। ਹਾਂਜੀ, ਅੱਧਾ ਕੁ ਚਮਚਾ ਆਪਾਂ ਇਹਦੇ ਵਿੱਚ ਘਿਓ ਦਾ ਪਾਉਣਾ ਹੈਗਾ ਆ। ਇਹਨੂੰ ਆਪਾਂ ਮਿਕਸ ਕਰ ਦੇਣਾ ਹੈਗਾ ਆ। ਇਹਨੂੰ ਜੀ ਆਪਾਂ ਚੰਗੀ ਤਰ੍ਹਾਂ ਮਿਕਸ ਕਰਨਾ ਹੈਗਾ ਆ, ਕਿਉਂਕਿ ਆਪਣੇ ਮਸਾਲੇ ਤੇ ਘਿਓ ਤੇ ਆਟਾ ਜਿਹੜਾ ਹੈਗਾ ਆ, ਤੇ ਫਿਰ ਇਹਨੂੰ ਪੰਜ ਮਿੰਟ ਲਈ ਆਪਾਂ ਕਵਰ ਕਰਕੇ ਰੱਖ ਦੇਣਾ ਹੈਗਾ। ਹਾਂਜੀ, ਇਹ ਜੀ ਜਵਾਰ ਮਸਾਲਾ ਰੋਟੀ ਬਹੁਤ ਹੀ ਵਧੀਆ ਬਣਦੀ ਹੈਗੀ ਆ। ਤੇ ਬਾਅਦ ਦੇ ਵਿੱਚ ਆਪਾਂ ਇਹਨੂੰ ਦੂਜਾ ਸਮਾਨ ਜਿਹੜਾ ਆ, ਜਦੋਂ ਆਪਾਂ ਇਹਨੂੰ ਮਾਣਨਾ ਆ ਤਾਂ ਫਿਰ। ਹੁਣ ਜੀ ਆਪਾਂ ਕੀ ਕਰਨਾ ਹੈਗਾ, ਇਹਨੂੰ ਥੋੜ੍ਹਾ ਜਿਹਾ ਪੰਜ ਮਿੰਟ ਲਈ ਨਾ ਇੱਦਾਂ ਹੀ ਰਹਿਣ ਦੇਣਾ ਹੈਗਾ, ਇਹਦੇ ਉੱਤੇ ਢੱਕਣ ਦੇ ਦੇਣਾ ਹੈਗਾ ਤੇ ਫਿਰ ਬਾਅਦ ਦੇ ਵਿੱਚ ਆਪਾਂ ਇਹਨੂੰ ਡੋ ਬਣਾਉਣੀ ਹੈਗੀ, ਆਟਾ ਗੁੰਨਣਾ ਹੈ। ਆਪਣਾ ਜੀ ਆਟਾ ਹੁਣ ਠੰਡਾ ਹੋ ਗਿਆ ਆ। ਇਹਦੇ ਵਿੱਚ ਮੈਂ ਗ੍ਰੀਨ ਪੈਪਰ ਜਿਹੜੀ ਤੇ ਧਨੀਆ, ਮੇਥੀ ਤੇ ਥੋੜ੍ਹੀ ਜਿਹੀ ਅਜਵਾਇਣ ਪਾਈ ਹੈਗੀ ਆ, ਸਾਰੀਆਂ ਚੀਜ਼ਾਂ ਪਾ ਦਿੱਤੀਆਂ ਹੈਗੀਆਂ। ਇਹਦੇ ਵਿੱਚ ਇੱਕ ਆਪਣੇ ਕੋਲੇ ਕੈਰਟ ਆ ਅੱਧੀ ਕੁ, ਇਹ ਵੀ ਆਪਾਂ ਵਿੱਚ ਹੀ ਮਿਕਸ ਕਰ ਦੇਣੀ ਹੈਗੀ ਆ।
ਹੁਣ ਆਪਾਂ ਕੀ ਕਰਨਾ ਜੀ, ਇਹਨੂੰ ਆਟੇ ਨੂੰ ਚੰਗੀ ਤਰ੍ਹਾਂ ਗੁੰਨ ਲੈਣਾ ਹੈਗਾ ਆ। ਫਿਰ ਆਪਾਂ ਇਹਦੀਆਂ ਜੀ ਰੋਟੀਆਂ ਬਣਾ ਦੇਣੀਆਂ। ਇਹ ਮਸਾਲਾ ਰੋਟੀ ਬਹੁਤ ਹੀ ਵਧੀਆ ਬਣਦੀ ਹੈਗੀ ਆ। ਜਿਸ ਤਰ੍ਹਾਂ ਆਪਾਂ ਆਟਾ ਗੁੰਨਦੇ ਹਾਂ, ਬਸ ਹੁਣ ਇਸ ਤਰ੍ਹਾਂ ਹੀ ਆਪਾਂ ਇਹਨੂੰ ਕਰ ਲੈਣਾ। ਇਹ ਜੀ ਬਹੁਤ ਹੀ ਵਧੀਆ ਜਵਾਰ ਦੀ ਰੋਟੀ ਹੈਗੀ ਆ, ਆਪਣੀ ਹੈਲਥ ਵਾਸਤੇ ਵੀ ਬਹੁਤ ਜ਼ਿਆਦਾ ਗੁੱਡ ਹੈਗੀ, ਤਾਂ ਆਪਾਂ ਨੂੰ ਜ਼ਰੂਰ ਖਾਣੀ ਚਾਹੀਦੀ ਆ ਬਣਾ ਕੇ। ਥੋੜ੍ਹਾ ਜਿਹਾ ਆਪਾਂ ਇਹਨੂੰ ਗੁੰਨ ਕੇ ਤੇ ਹੁਣ ਜੀ ਬਸ ਆਪਾਂ ਇਹਦੇ ਫਿਰ ਰੋਟੀਆਂ ਬਣਾ ਲੈਣੀਆਂ। ਸਾਰੀਆਂ ਚੀਜ਼ਾਂ ਆਪਾਂ ਇਹਦੇ ਵਿੱਚ ਪਾ ਦਿੱਤੀਆਂ, ਮਿਕਸ ਕਰ ਲਈਆਂ। ਅਜਵਾਇਣ ਵੀ ਪਾਈ ਆਪਾਂ ਅੱਧਾ ਚਮਚਾ। ਹਾਂਜੀ, ਆਪਣਾ ਆਟਾ ਰੈਡੀ ਹੋ ਗਿਆ ਜੀ। ਹੁਣ ਆਪਾਂ ਇਹ ਰੋਟੀ ਬਣਾਉਣੀ ਹੈਗੀ ਆ। ਐਡਾ ਪੇੜਾ ਲੈ ਲੈਣਾ ਜਿੱਡੀ ਕਿ ਵੀ ਤੁਸੀਂ ਰੋਟੀ ਬਣਾਉਣੀ ਹੈ। ਰੋਟੀ ਜੀ ਆਪਾਂ ਬਾਹਲੀ ਵੱਡੀ ਨਹੀਂ ਬਣਾਉਣੀ ਹੈਗੀ, ਕਿਉਂਕਿ ਇਹ ਰੋਟੀ ਥੋੜੀ ਜਿਹੀ ਰੈਗੂਲਰ ਰੋਟੀ ਨਾਲ ਡਿਫਰੈਂਟ ਹੁੰਦੀ ਆ। ਹੁਣ ਆਪਾਂ ਕੀ ਕਰਨਾ, ਥੋੜ੍ਹਾ ਜਿਹਾ ਸੁੱਕਾ ਆਟਾ ਇਦਾਂ ਲਾ ਲੈਣਾ ਹੈਗਾ ਹੈ ਚਕਲੇ ਦੇ ਉੱਤੇ। ਇਹਨੂੰ ਆਪਾਂ ਥੋੜਾ ਜਿਹਾ ਹਾਂਜੀ ਹਲਕਾ ਹਲਕਾ ਵੇਲ ਲੈਣਾ ਹੈਗਾ ਆ। ਹਾਂਜੀ, ਇਹਨੂੰ ਆਪਾਂ ਬਹੁਤ ਜ਼ਿਆਦਾ ਨਹੀਂ ਵਧਾਉਣਾ ਹੈਗਾ, ਕਿਉਂਕਿ ਰੋਟੀ ਛੋਟੀ ਰੱਖਣੀ, ਮਸਾਲਾ ਰੋਟੀ ਹੈਗੀ ਆ। ਤਾਂ ਫਿਰ ਕਈ ਵਾਰੀ ਜੀ ਥੋੜ੍ਹੇ ਜਿਹੇ ਰੋਟੀਆਂ ਨੂੰ ਕਰੈਕ ਆ ਜਾਂਦੇ ਆ, ਕਿਉਂਕਿ ਆਪਾਂ ਇਹ ਹਲਕੀ ਜਿਹੀ ਵੇਲਣੀ ਹੈਗੀ ਆ, ਕਿਉਂਕਿ ਬਹੁਤ ਹਾਰਡ ਨਹੀਂ ਵੇਲਣੀ ਹੈਗੀ। ਬਸ ਇੰਨੀ ਕੁ ਚੱਕ ਕੇ ਆਪਾਂ ਪਾ ਦੇਣੀ ਹੈਗੀ ਆ। ਹੁਣ ਆਪਾਂ ਦੂਜੀ ਵੀ ਆਪਣੀ ਰੋਟੀ ਰੈਡੀ ਕਰ ਲੈਣੀ ਆ। ਹਾਂਜੀ, ਥੋੜ੍ਹੀ ਜਿਹੀ ਆਪਾਂ ਮੀਡੀਅਮ ਹੀ ਰੱਖਣੀ ਹੈਗੀ ਆ ਹੀਟ। ਇਸ ਤਰ੍ਹਾਂ ਆਪਾਂ ਜੀ ਸਾਰੀਆਂ ਹੀ ਰੋਟੀਆਂ ਇਹ ਬਣਾ ਲੈਣੀਆਂ ਹੈਗੀਆਂ, ਕਿਉਂਕਿ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਇਆ ਹੈਗਾ ਕੈਰਟ ਤੇ ਥੋੜ੍ਹੇ ਗ੍ਰੀਨ ਸਪਾਈਸ ਪਾਏ ਹੈਗੇ ਆ, ਤਾਂ ਉਹਦੇ ਨਾਲ ਥੋੜ੍ਹਾ ਜਿਹਾ ਇਹ ਫਿਰ ਹੋ ਜਾਂਦਾ ਵੇਲਣਾ। ਹਲਕੀ ਜਿਹੀ ਵੇਲਣੀ ਆਪਾਂ ਇਹਨੂੰ, ਬਹੁਤ ਨਹੀਂ ਪ੍ਰੈਸ ਜਿੱਦਾਂ ਹਾਰਡ ਨਹੀਂ ਵੇਲਣੀ ਹੈਗੀ। ਆਪਣੀ ਜੀ ਰੋਟੀ ਇੱਕ ਸਾਈਡ ਇਹਦੀ ਸੇਕ ਹੋ ਗਈ ਆ। ਹੁਣ ਆਪਾਂ ਕੀ ਕਰਨਾ, ਇਹਦੇ ਉੱਤੇ ਥੋੜਾ ਥੋੜਾ ਹਾਂਜੀ ਦੇਸੀ ਘਿਓ ਲਾਉਣਾ ਹੈਗਾ ਆ। ਇਹਦੇ ਨਾਲ ਫਿਰ ਬਹੁਤ ਜ਼ਿਆਦਾ ਸੌਫਟ ਹੋ ਜਾਂਦੀ ਹੈਗੀ ਆ। ਇਸੇ ਤਰ੍ਹਾਂ ਹੀ ਆਪਾਂ ਦੂਜੀ ਸਾਈਡ ਤੇ ਵੀ ਲਾ ਦੇਣਾ ਹੈਗਾ ਆ। ਹਾਂਜੀ, ਇਹ ਜੀ ਰੋਟੀ ਡਿਫਰੈਂਟ ਹੈਗੀ ਥੋੜੀ ਜਿਹੀ ਦੂਜੀ ਰੋਟੀ ਨਾਲੋਂ, ਰੈਗੂਲਰ ਨਾਲੋਂ, ਪਰ ਜਵਾਰ ਰੋਟੀ ਬਹੁਤ ਹੀ ਵਧੀਆ ਤੇ ਬਹੁਤ ਜ਼ਿਆਦਾ ਇਹਦੇ ਹੈਲਥ ਬੈਨੀਫਿਟ ਹੈਗੇ ਆ। ਹਾਂਜੀ, ਆਪਾਂ ਦੂਜੀ ਰੋਟੀ ਵੀ ਰੈਡੀ ਕਰ ਲਈ ਹੈਗੀ। ਇਸੇ ਤਰ੍ਹਾਂ ਹੀ ਆਪਾਂ ਕੰਟੀਨਿਊ ਦੂਸਰੀ ਰੋਟੀ ਵੀ ਬਣਾ ਲੈਣੀ ਹੈਗੀ ਆ।
ਹਾਂਜੀ, ਹਲਕੀ ਜਿਹੀ ਪ੍ਰੈਸ ਕਰਨੀ ਆ ਕਿਉਂਕਿ ਬਹੁਤ ਛੇਤੀ ਨਹੀਂ ਤਾਂ ਟੁੱਟ ਜਾਂਦੀ ਹੈਗੀ ਰੋਟੀ। ਹਾਂਜੀ, ਇਹਨੂੰ ਜੀ ਆਪਾਂ ਚੱਕ ਲੈਣਾ ਹੈਗਾ ਤਾਂ ਆਪਣੀ ਦੂਸਰੀ ਰੋਟੀ ਪਾ ਦੇਣੀ ਹੈਗੀ ਆ। ਹਾਂਜੀ, ਇਸੇ ਤਰ੍ਹਾਂ ਹੀ ਆਪਾਂ ਸੇਮ ਹੀ ਸਾਈਜ਼ ਬਣਾਉਣੇ ਹੈਗੇ ਆ। ਸਾਰੀਆਂ ਰੋਟੀਆਂ ਆਪਾਂ ਇਸ ਤਰ੍ਹਾਂ ਹੀ ਹਾਂਜੀ ਬਣਾ ਲੈਣੀਆਂ ਹੈਗੀਆਂ। ਹਾਂਜੀ, ਆਪਣੀਆਂ ਜੀ ਇਹ ਰੋਟੀਆਂ ਆਪਾਂ ਇੱਕ ਬਣਾ ਲਈ ਹੈ, ਦੂਸਰੀ ਵਾਲੇ ਵੀ ਆਪਣੀ ਆਪਾਂ ਸੇਕ ਲਈ ਹੈਗੀ ਆ। ਤੇ ਕੰਟੀਨਿਊ ਆਪਾਂ ਇਸ ਤਰ੍ਹਾਂ ਜੀ ਆਪਣੀਆਂ ਸਾਰੀਆਂ ਰੋਟੀਆਂ ਵੀ ਬਣਾ ਲੈਣੀਆਂ ਹੈਗੀਆਂ ਆ। ਤੇ ਤੁਸੀਂ ਪੇੜੇ ਕਰਕੇ ਇੱਦਾਂ ਰੈਡੀ ਰੱਖ ਲੈਣੇ ਹੈਗੇ ਆ। ਹਾਂਜੀ, ਆਪਣੀਆਂ ਜੀ ਰੋਟੀਆਂ ਬਣ ਗਈਆਂ ਆਲਮੋਸਟ। ਆਪਣੇ ਕੋਲੇ ਲਾਸਟ ਵਾਲੀ ਰੋਟੀ ਹੈਗੀ ਆ। ਬਹੁਤ ਵਧੀਆ ਜੀ, ਇਹ ਬਹੁਤ ਟੇਸਟੀ ਵੀ ਰੋਟੀਆਂ ਹੁੰਦੀਆਂ ਹੈਗੀਆਂ। ਮਸਾਲਾ ਜਵਾਰ ਮਸਾਲਾ ਰੋਟੀ ਬਹੁਤ ਵਧੀਆ, ਹਾਂਜੀ, ਆਪਣੀ ਸਿਹਤ ਵਾਸਤੇ ਵੀ ਹੈਗੀ ਤਾਂ ਆਪਾਂ ਨੂੰ ਜ਼ਰੂਰ ਬਣਾਉਣੀ ਚਾਹੀਦੀ। ਹਾਂਜੀ, ਥੋੜ੍ਹੀ ਜਿਹੀ ਡਿਫੀਕਲਟੀ ਹੈਗੀ ਆ ਬਣਾਉਣ ਨੂੰ, ਥੋੜ੍ਹੀ ਕਰੈਕ ਬਹੁਤ ਆਉਂਦੇ ਆ, ਪਰ ਬਹੁਤ ਵਧੀਆ। ਹਾਂਜੀ, ਤੇ ਇਸ ਤਰ੍ਹਾਂ ਆਪਾਂ ਜੀ ਸਾਰੀਆਂ ਰੋਟੀਆਂ ਇਹ ਸੇਕ ਲੈਣੀਆਂ ਹੈਗੀਆਂ। ਆਲਮੋਸਟ ਆਪਣੀਆਂ ਰੋਟੀਆਂ ਬਣ ਗਈਆਂ ਹੁਣ। ਆਪਣੀਆਂ ਜੀ ਸਾਰੀਆਂ ਰੋਟੀਆਂ ਬਣ ਗਈਆਂ ਹੈਗੀਆਂ ਆਲਮੋਸਟ। ਆਪਣੀ ਇਹ ਲਾਸਟ ਦੀ ਰੋਟੀ ਹੈਗੀ ਆ। ਇਹ ਜਵਾਰ ਮਸਾਲਾ ਰੋਟੀ ਜੀ ਬਹੁਤ ਹੀ ਵਧੀਆ ਹੈਗੀ ਤੇ ਬਹੁਤ ਹੀ ਜ਼ਿਆਦਾ ਸਵਾਦਿਸ਼ਟ ਹੈਗੀ ਆ, ਤੇ ਆਪਾਂ ਨੂੰ ਜ਼ਰੂਰ ਜੀ ਇਹ ਬਣਾਉਣੀ ਚਾਹੀਦੀ ਆ। ਦੇਖੋ ਜੀ, ਬਹੁਤ ਹੀ ਵਧੀਆ ਇਹਦਾ ਟੇਸਟ ਵੀ ਤੇ ਕਲਰ ਵੀ। ਥੋੜ੍ਹੀ ਜਿਹੀ ਕਰੈਕ ਆ ਜਾਂਦੀ ਕਿਉਂਕਿ ਆਟੇ ਨੂੰ ਥੋੜ੍ਹਾ ਜਿਹਾ ਵੇਲਣੀ ਰੋਟੀ ਹਾਂਜੀ ਹਾਰਡ ਹੋ ਜਾਂਦੀ ਰੈਗੂਲਰ ਰੋਟੀ ਨਾਲੋਂ। ਹੁਣ ਜੀ ਆਪਾਂ ਸਟੋਵ ਨੂੰ ਕਰ ਦੇਣਾ ਬੰਦ ਤੇ ਆਪਣੀਆਂ ਜੀ ਸਾਰੀਆਂ ਹੀ ਰੋਟੀਆਂ ਬਣ ਗਈਆਂ ਹੈਗੀਆਂ। ਤੇ ਜੀ ਬਹੁਤ ਹੀ ਵਧੀਆ ਰੋਟੀਆਂ ਆਪਣੀਆਂ ਬਣੀਆਂ ਹੈਗੀਆਂ ਜਵਾਰ ਮਸਾਲਾ ਰੋਟੀ। ਤੁਸੀਂ ਵੀ ਜੀ ਇਸ ਤਰ੍ਹਾਂ ਹੀ ਜਵਾਰ ਦੀਆਂ ਰੋਟੀਆਂ ਬਣਾਉਣੀਆਂ, ਹਾਂਜੀ, ਮਸਾਲਾ ਰੋਟੀ, ਜਿਹੜੀ ਕਿ ਬਹੁਤ ਹੀ ਵਧੀਆ ਤੇ ਬਹੁਤ ਹੀ ਜ਼ਿਆਦਾ ਸਵਾਦਿਸ਼ਟ ਹੈਗੀ ਆ। ਤੇ ਜੇ ਜੀ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। Thank you ਜੀ।